ਸੋ ਸਾਡੇ ਨਾਲ ਵਿਧਾਇਕ ਸ਼ੀਤਲ ਅੰਗੁਰਾਲ ਮੌਜੂਦ ਨੇ, ਜੋ ਕਿ ਖੁਦ ਹੁਣ ਇਸ ਵੇਲੇ ਵਿਧਾਨ ਸਭਾ ਤੋਂ ਬਾਹਰ ਆਏ ਨੇ। ਹਾਲੇ ਵੀ ਸੈਸ਼ਨ ਦੀ ਜਿਹੜੀ ਅ, ਪ੍ਰਕਿਰਿਆ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ, ਪਰ ਸ਼ੀਤਲ ਅੰਗੁਰਾਲ ਸਾਡੇ ਨਾਲ। ਅੰਗੁਰਾਲ ਸਾਹਿਬ, ਤੁਹਾਨੂੰ ਵੀ ਅੱਜ ਸਮਾਂ ਬੋਲਣ ਦਾ ਦਿੱਤਾ ਗਿਆ, ਤੁਹਾਡੇ ਵੱਲੋਂ ਕੀ ਖਾਸ ਕਰਕੇ ਜੇ ਗੱਲ ਕਰੀਏ ਤਾਂ, ਕਿਉਂਕਿ ਬਜਟ ਦੇ ਉੱਤੇ ਚਰਚਾ ਸੀਗੀ, ਕੀ ਮੁੱਦੇ ਤੁਹਾਡੇ ਵੱਲੋਂ ਚੱਕੇ ਗਏ ਨੇ?
ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਸਭ ਤੋਂ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਪੰਜਾਬ ਦੇ ਜਿਹੜੇ ਸਾਡੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਅੱਛਾ ਬਜਟ ਜਿਹੜਾ ਪੰਜਾਬ ਦੇ ਲੋਕਾਂ ਨੂੰ ਤੀਜਾ ਬਜਟ ਦਿੱਤਾ। ਕਿਉਂਕਿ ਖਾਸ ਕਰਕੇ ਜਿੰਨਾ ਕੁਝ ਵੀ ਅਗਰ ਬਜਟ ਤੇ ਦੇਖਿਆ ਜਾਵੇ, ਅਗਰ ਇਹਨੂੰ ਚੰਗੀ ਤਰ੍ਹਾਂ ਛਾਨ ਕੇ ਦੇਖਿਆ ਜਾਵੇ, ਇਹ ਬਜਟ ਜਿਹੜਾ ਹੈ, ਮੈਂ ਜਿਸ ਜਲੰਧਰ ਸ਼ਹਿਰ ਤੋਂ ਆਉਂਦਾ, ਉੱਥੇ ਦਲਿਤ ਆਬਾਦੀ ਦੁਆਬੇ ਦੇ ਵਿੱਚ ਬਹੁਤ ਜ਼ਿਆਦਾ ਹੈ। ਦਲਿਤ ਆਬਾਦੀ ਦੇ ਜਿੰਨੇ ਵੀ ਲ- ਬੱਚੇ ਆ ਜਾਂ ਲੋਕ ਆ, ਉਹਨਾਂ ਨੂੰ ਬਹੁਤ ਬੈਨੀਫਿਟ ਹੈ ਇਹਦੇ ਵਿੱਚ। ਗੱਲ ਕਰਾਂ ਮੈਂ ਸਿੱਖਿਆ ਦੀ, ਗੱਲ ਕਰਾਂ ਮੈਂ ਰੋਜ਼ਗਾਰ ਦੀ, ਵਾਰੀ ਵਾਰੀ, ਕਿਉਂਕਿ ਟਰਮ ਬਾਈ ਟਰਮ ਹੈ। ਸਭ ਤੋਂ ਪਹਿਲੇ ਮੈਂ ਅੰਦਰ ਮੁੱਦਾ ਉਠਾਇਆ ਜਿਹੜਾ ਸਿੱਖਿਆ ਦਾ। ਅਗਰ ਅੱਜ ਵਧੀਆ ਸਕੂਲ ਬਣ ਰਿਹਾ, School of Eminence, School of ਐਪਿਨ ਜਿਹੜੇ ਅੱਜ ਸਰਕਾਰ ਬਣਾ ਰਹੀ ਹੈ, ਉਹਨਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਨਗੇ ਉਹ ਜ਼ਿਆਦਾਤਰ ਦਲਿਤ ਅ, ਦੇ ਪਰਿਵਾਰਾਂ ਦੇ ਬੱਚੇ ਹੀ ਪੜ੍ਹਨਗੇ। ਕਿਉਂਕਿ ਮੈਂ ਦੇਖ ਰਿਹਾ ਕਿ ਕਿ ਉਹਨਾਂ ਬੱਚਿਆਂ ਦੇ ਬੜੇ ਸੁਪਨੇ ਆ ਕਿ ਮਾਂ ਬਾਪ ਅਗਰ ਅੱਛੇ ਬੱਚੇ, ਅੱਜ ਉਹ ਅੱਛੇ ਬੱਚੇ ਜਿਹੜੇ ਆ ਪ੍ਰਾਈਵੇਟ ਮਹਿੰਗੇ ਸਕੂਲਾਂ 'ਚ ਨਹੀਂ ਪੜ੍ਹ ਸਕਦੇ। ਅੱਜ ਜਿੱਦਾਂ ਦੀ ਸਰਕਾਰ ਸਾਡੀ ਸਕੂਲ ਆਫ ਐਮੀਨੈਂਸ ਦੇ ਸਭ ਤੋਂ ਟੌਪ ਦੇ ਸਕੂਲ ਖੋਲ੍ਹਣ ਜਾ ਰਹੀ ਹੈ, ਪਰ ਉਹਨਾਂ ਦੇ ਵਿੱਚ ਜਿਸ ਟਾਈਮ ਬੱਚੇ ਪੜ੍ਹ ਕੇ ਜਾਣਗੇ, ਮਾਂ-ਬਾਪ ਦਾ ਜਿਹੜਾ ਸੁਪਨਾ ਪੂਰਾ ਹੋਏਗਾ, ਕਿਉਂਕਿ ਉਸੇ ਘਰ ਦੀ ਜਿਹੜੀ ਗਰੀਬੀ ਹੈ, ਅਗਰ ਬੱਚਾ ਅੱਛਾ ਪੜ੍ਹ ਗਿਆ, ਉਹ ਗਰੀਬੀ ਦੂਰ ਹੋ ਜਾਏਗੀ। ਇਦਾਂ ਦੇ ਮੁੱਦੇ ਮੈਂ ਉਠਾ ਕੇ ਆਇਆ, ਕਿਉਂਕਿ ਅੱਜ ਮੇਰੇ ਹਲਕੇ ਦੇ ਵਿੱਚ ਜਿਹੜੇ ਸਕੂਲਾਂ ਦੀ ਨੁਹਾਰ ਬਦਲਣ ਦੇ ਲਈ ਚਾਰ ਦੀਵਾਰੀਆਂ ਹੋ ਰਹੀਆਂ, ਕਮਰੇ ਨਵੇਂ ਬਣ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਿਹਾ। ਉਹਨਾਂ ਤੋਂ ਇਲਾਵਾ ਜਿਹੜਾ ਲਾਸਟ ਦੋ ਦਿਨ, ਕੁਝ ਚਾਰ ਦਿਨ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਮੇਰੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜਲੰਧਰ ਸ਼ਹਿਰ ਦੇ ਵਿੱਚ ਮੁਹੱਲਾ ਕਲੀਨਿਕ ਜਿਹੜੀਆਂ ਅੱਠ ਸੌ ਉਨੱਤੀ ਪੂਰੀਆਂ ਕੰਪਲੀਟ ਪੰਜਾਬ 'ਚ ਹੋਈਆਂ, ਉਹਨਾਂ ਦਾ ਜਿਹੜਾ ਉਦਘਾਟਨ ਹੈ ਲਾਸਟ ਇੱਕ ਸੌ ਸੱਤਰ ਮੁਹੱਲਾ ਕਲੀਨਿਕਾਂ ਦਾ, ਉਹ ਜਲੰਧਰ ਸ਼ਹਿਰ ਮੇਰੇ ਹਲਕਾ ਜਲੰਧਰ ਮਿੱਠੂ ਬਸਤੀ ਦੇ ਵਿੱਚ ਕੀਤਾ ਗਿਆ। ਮਿੱਠੂ ਬਸਤੀ ਦੇ ਵਿੱਚ ਜਿਹੜੇ ਲੋਕ ਆ, ਬਹੁਤ ਗਰੀਬ ਪਰਿਵਾਰ ਦੇ ਮਿਹਨਤ ਵਾਲੇ ਲੋਕ ਆ, ਜਿਹੜੇ ਸਵੇਰੇ ਕੰਮ ਤੇ ਜਾਂਦੇ, ਸ਼ਾਮ ਨੂੰ ਗੁਜ਼ਾਰਾ ਘਰ ਦਾ ਤਾਂ ਚੱਲਦਾ, ਘਰ ਦਾ ਅਗਰ ਜੀ ਕੋਈ ਪੈਸੇ ਕਮਾ ਕੇ ਆਵੇ। ਅੱਜ ਉਹਨਾਂ ਲੋਕਾਂ ਨੂੰ ਜਦੋਂ ਮੁਹੱਲਾ ਕਲੀਨਿਕ ਦਾ ਬੈਨੀਫਿਟ ਮਿਲ ਰਿਹਾ। ਕੱਲ੍ਹ ਮੈਂ ਰਾਤ ਨੂੰ ਇੱਕ ਇੰਟਰਵਿਊ ਸੁਣ ਰਿਹਾ ਸੀ ਕਿਸੇ ਚੈਨਲ ਦੇ ਉੱਤੇ ਕਿ ਜਿਹੜੇ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਆ ਰਾਜਾ ਵੜਿੰਗ ਜੀ, ਉਹ ਕਹਿ ਰਹੇ ਕਿ ਜਿਹੜੀਆਂ ਪੰਜਾਬ ਦੇ ਵਿੱਚ ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਖੋਲ੍ਹੀਆਂ ਗਈਆਂ, ਉਹਨਾਂ ਮੁਹੱਲਾ ਕਲੀਨਿਕ ਲੋਕਾਂ ਨੂੰ ਸਿਰਫ ਤੇ ਸਿਰਫ ਡਿਸਪਲਿਨ ਮਿਲ ਰਹੀ ਹੈ, ਇੱਕ ਗੋਲੀ ਲੈਣ ਦੇ ਲਈ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਪਰ ਮੈਂ ਰਾਜਾ ਵੜਿੰਗ ਜੀ ਨੂੰ ਕਹਾਂਗਾ ਕਿ ਬਹੁਤ ਸਤਿਕਾਰਯੋਗ ਹੈ, ਮੇਰੇ ਵੱਡੇ ਭਾਈ ਹੈ, ਪਰ ਅੱਜ ਦੀ ਡੇਟ ਦੇ ਵਿੱਚ ਇੱਕ ਕਰੋੜ ਤੋਂ ਉੱਤੇ ਲੋਕ ਜਿਹੜੇ ਬੈਨੀਫਿਟ ਲੈ ਚੁੱਕੇ ਆ। ਉਹਦੇ ਵਿੱਚ ਅਠੱਤੀ ਬਿਮਾਰੀਆਂ ਦੀ ਜਿਹੜੇ ਟੈਸਟ ਕੀਤੇ ਜਾਂਦੇ ਆ, ਉਹਦੇ ਵਿੱਚ ਚਾਲੀ ਐਸੀਆਂ ਜਿਹੜੀ ਮੈਡੀਸਨ ਜਿਹੜੀਆਂ ਮੁਫਤ ਦਿੱਤੀਆਂ ਜਾਂਦੀਆਂ ਇਹਦੇ ਵਿੱਚ। ਕਿਉਂਕਿ ਅੱਜ ਜਿਸ ਟਾਈਮ ਜਿਹੜੇ ਮੁਹੱਲੇ ਦੇ ਵਿੱਚ ਜਿਹੜੇ ਮੁਹੱਲਾ ਦੇ ਵਿੱਚ ਡਾਕਟਰਾਂ ਦੀ ਜਿਹੜੀਆਂ ਕਲੀਨਿਕ ਹੁੰਦੀਆਂ, ਅਗਰ ਕੋਈ ਪਰਿਵਾਰ ਦਾ ਸ਼ਖਸ ਘਰ ਦੀ ਦਵਾਈ ਲੈਣ ਜਾਵੇ, ਬੱਚੇ ਦੀ ਵੀ ਜਾਵੇ, ਡਾਕਟਰ ਪਹਿਲੇ ਸੌ ਡੇਢ ਸੌ ਰੁਪਏ ਫੀਸ ਲੈਂਦਾ, ਫਿਰ ਦੋ ਤਿੰਨ ਸੌ ਚਾਰ ਸੌ ਦੀ ਦਵਾਈ ਲਿਖ ਕੇ ਦਿੰਦਾ। ਅੱਜ ਉਹਨਾਂ ਗਰੀਬ ਪਰਿਵਾਰਾਂ ਨੂੰ ਪੁੱਛੋ ਜਿਨ੍ਹਾਂ ਦਾ ਜਿਸ ਟਾਈਮ ਉਹਨਾਂ ਘਰ, ਕਿਉਂਕਿ ਬਿਮਾਰੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ।
ਤੁਸੀਂ ਜਲੰਧਰ ਤੋਂ ਆਉਂਦੇ ਹੋ, ਖਾਸ ਕਰਕੇ ਜਿਹੜਾ ਤੁਸੀਂ ਕਿਹਾ ਕਿ ਉੱਥੇ ਬਹੁਤ ਦਲਿਤ ਦਲਿਤ ਵਰਗ ਜਿਹੜਾ ਕਾਫੀ ਜ਼ਿਆਦਾ ਹੈਗਾ, ਪਰ ਉਸੇ ਦਲਿਤ ਵਰਗ ਨੂੰ ਲੈ ਕੇ ਜਿਹੜਾ ਸਵਾਲ ਜਿਹੜਾ ਕਿਤੇ ਨਾ ਕਿਤੇ ਅ, ਸੁਖਵਿੰਦਰ ਕੋਟਲੀ ਵੱਲੋਂ ਚੁੱਕੇ ਗਏ, ਤੁਹਾਡੇ ਨਾਲ ਦੇ ਹਲਕੇ ਦੇ ਨੇ, ਆਦਮਪੁਰ ਦੇ ਨੇ, ਠੀਕ ਹੈ, ਉੱਥੇ ਸਵਾਲ ਚੱਕਿਆ ਗਿਆ। ਉਹ ਕਹਿ ਰਹੇ ਨੇ ਕਿ ਸਰਕਾਰ ਜਿਹੜੀ ਹੈ ਦਲਿਤਾਂ ਦਾ ਖਿਆਲ ਨਹੀਂ ਰੱਖਦੀ, ਜੋ ਟਿੱਪਣੀ ਸਿੱਧੇ ਤੌਰ ਤੇ ਕਹਿ ਰਹੇ ਨੇ, ਦੋਸ਼ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਉਂਦੇ ਹੋਏ ਨਜ਼ਰ ਆ ਰਹੇ ਨੇ, ਉਸ ਟਿੱਪਣੀ ਨੂੰ ਲੈ ਕੇ ਕਹਿ ਰਹੇ ਨੇ ਕਿ ਮੈਂ ਸੁਪਰੀਮ ਕੋਰਟ ਵੀ ਜਾਵਾਂਗਾ। ਹਾਲਾਂਕਿ ਅੱਜ ਸਵੇਰੇ ਇੱਕ ਧਰਨਾ ਵੀ ਜਿਹੜਾ ਕਿਤੇ ਨਾ ਕਿਤੇ ਗੇਟ ਦੇ ਉੱਤੇ ਲਗਾ ਦਿੱਤਾ ਗਿਆ ਸੀ ਉਹਨਾਂ ਵੱਲੋਂ।
ਮੈਂ ਕਿਉਂਕਿ ਮੇਰੇ ਤੋਂ ਵੱਡੇ ਮੇਰੇ ਵੱਡੇ ਭਾਈ ਹੈ ਕੋਟਲੀ ਸਾਹਿਬ ਬਹੁਤ, ਕਿਉਂਕਿ ਮੈਂ ਜੋ ਰਾਜਨੀਤੀ ਤੌਰ ਤੇ ਉਹਨਾਂ ਤੋਂ ਅਸੀਂ ਇੱਕ ਦੂਸਰੇ ਦੇ ਆਪੋਜ਼ਿਟ, ਤਾਂ ਉਂਝ ਨਹੀਂ ਇਦਾਂ ਦੀ ਗੱਲ, ਪਰ ਕਿਸ ਤਰੀਕੇ ਦੇ ਨਾਲ ਜਿਹੜੀ ਪਾਰਟੀ ਉਹਨਾਂ ਦੀ ਉਹ ਉਹਨਾਂ ਨੂੰ ਗੁੰਮਰਾਹ ਕਰ ਰਹੀ ਹੈ। Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਲਿਤਾਂ ਦੇ ਹਿੱਤਾਂ ਦੇ ਲਈ ਦਿਨ ਰਾਤ ਕੰਮ ਕਰ ਰਹੇ ਆ। ਇਸ ਗੱਲ ਦੀ ਮੈਂ ਗਰੰਟੀ ਹੈ, ਉਹਨਾਂ ਸਾਕਸ਼ਾਤ ਤੁਹਾਡੇ ਸਾਹਮਣੇ ਖੜਾ। ਇੱਕ ਦਲਿਤ ਪਰਿਵਾਰ ਦੇ ਗਰੀਬ ਘਰ ਦੇ ਬੱਚੇ ਨੂੰ ਕੱਢ ਕੇ ਐਮਐਲਏ ਬਣਾਇਆ ਅੱਜ। ਅੱਜ ਗਰੀਬ ਘਰ ਦੇ ਜਿਹੜੇ ਬੱਚੇ ਅੱਜ ਦੇਖੋ ਕਿੱਥੇ ਕਿਹੜੇ ਕਿਹੜੀ ਪੋਸਟਾਂ ਤੇ ਕੋਈ ਮੰਤਰੀ ਬਣਿਆ, ਕੋਈ ਅੱਜ ਜੇ ਅੱਜ Punjab ਦਾ ਵਿੱਤ ਮੰਤਰੀ ਅੱਜ ਅਗਰ ਇਸ ਬਜਟ ਨੂੰ ਬੋਲ ਰਿਹਾ, ਉਹ ਵੀ ਇੱਕ ਦਲਿਤ ਪਰਿਵਾਰ ਦਾ ਬੱਚਾ।
ਪਰ ਉਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਦਲਿਤ ਉਪ ਮੁੱਖ ਮੰਤਰੀ ਕਿਉਂ ਨਹੀਂ ਦਿੱਤਾ ਗਿਆ ਹਲੇ ਤੱਕ?
ਇਹ ਇਹ ਕੋਈ ਦਲਿਤ ਉਪ ਮੁੱਖ ਮੰਤਰੀ ਦੇਣ ਦੇ ਨਾਲ ਕੋਈ ਜਿਹੜੀ ਰਵਾਇਤ ਚੇਂਜ ਨਹੀਂ ਹੋ ਜਾਣੀ। ਅੱਜ ਦੀ ਡੇਟ 'ਤੇ ਸਭ ਤੋਂ ਜ਼ਿਆਦਾ ਮੰਤਰੀ ਉਹ ਦਲਿਤ ਹੈ। ਅਗਰ ਅੱਜ ਪੂਰੀ ਕੈਬਨਿਟ 'ਤੇ ਦੇਖਿਆ ਜਾਵੇ, ਅਗਰ ਸਭ ਤੋਂ ਜ਼ਿਆਦਾ ਮੰਤਰੀ ਦਲਿਤ ਪਰਿਵਾਰਾਂ ਦੇ ਆ। ਇਸ ਕਰਕੇ ਮੈਨੂੰ ਲੱਗਦਾ ਇਦਾਂ ਦੀ ਚੀਜ਼ ਉੱਤੇ ਇਸ਼ੂ ਨਹੀਂ ਹੈ। ਅੱਜ ਲੋਕਾਂ ਨੂੰ, Punjab ਦੇ ਲੋਕਾਂ ਨੂੰ ਉਹ ਚੀਜ਼ ਚਾਹੀਦੀ ਜਿਹੜੀ ਜਿਹੜੀ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਕਮਿਟ ਕਰਕੇ ਆਏ ਹਾਂ।
ਬਜਟ ਨੂੰ ਲੈ ਕੇ ਕਹਿ ਰਹੇ ਨੇ, ਕਹਿੰਦੇ ਨੇ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ, ਉਹ ਨਹੀਂ ਦਿੱਤਾ ਗਿਆ। ਹੋਰ ਕਈ ਜਿਹੜੇ ਸਵਾਲ ਜਿਹੜੇ ਨੇ ਚੱਕੇ ਜਾ ਰਹੇ ਨੇ, ਉਹਨੂੰ ਕਿੱਦਾਂ ਦੇਖਿਆ ਜਾਵੇ?
ਅਸੀਂ ਅੱਜ ਵੀ Punjab ਦੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦੇ ਹਾਂ ਕਿ ਜੋ Punjab ਦੇ ਲੋਕਾਂ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਨੂੰ,
ਇੱਕ ਮਿੰਟ ਤੁਹਾਨੂੰ ਰੋਕਣਾ ਚਾਹਾਂਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਇਸ ਵਕਤ ਅੰਦਰ ਵਿਧਾਨ ਸਭਾ ਦੇ ਜਾ ਰਹੇ ਨੇ ਔਰ ਕੁਝ ਹੀ ਸਮੇਂ ਦੇ ਵਿੱਚ ਤਕਰੀਰ ਜਿਹੜੀ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਜੀ ਸ਼ੀਤਲ, ਤੁਸੀਂ ਕੀ ਕਹਿ ਰਹੇ ਸੀ?
ਜਿਹੜੇ Punjab ਦੇ ਲੋਕ ਜਿਹੜੇ ਤੁਹਾਡੇ ਚੈਨਲ ਨਾਲ ਸੁਣ ਰਹੇ, ਮੈਂ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਇੱਕ ਹਜ਼ਾਰ ਰੁਪਏ ਦੇਣ ਦੀ ਜਿਹੜੀ ਸਾਡੀ ਜਿਹੜੀ ਜਿਹੜੀ ਆਪਾਂ ਦੋ ਹਜ਼ਾਰ ਬਾਈ ਚ ਵਾਅਦਾ ਕੀਤਾ, ਅਸੀਂ ਕਮਿਟ ਕੀਤਾ ਕਿ ਦੋ ਹਜ਼ਾਰ ਸਤਾਈ ਤੋਂ ਪਹਿਲੇ ਪਹਿਲੇ ਅਸੀਂ ਵੋਟ ਦੁਬਾਰਾ ਮੰਗਣ ਆਵਾਂਗੇ, ਅਗਰ ਮੇਰੀਆਂ ਮਾਵਾਂ ਨੂੰ ਉਹ ਜਿਹੜਾ ਇੱਕ ਹਜ਼ਾਰ ਰੁਪਏ ਭੱਤਾ ਵੀ ਦੇਵਾਂਗੇ। ਉਹ ਤੋਂ ਇਲਾਵਾ ਬਹੁਤ ਅਹਿਮ ਮੁੱਦੇ ਸੀ। ਇੱਕ ਹਜ਼ਾਰ ਰੁਪਇਆ ਦੇਣ ਤੋਂ ਪਹਿਲੇ ਅੱਜ ਬੱਚਿਆਂ ਨੂੰ ਜਿਹੜੇ ਅੱਛੇ ਸਕੂਲ ਮਿਲ ਰਹੇ ਆ, ਅੱਜ ਜਿਹੜਾ ਪਰਿਵਾਰਾਂ ਨੂੰ ਬਿਜਲੀ ਛੇ ਸੌ ਯੂਨਿਟ ਫ੍ਰੀ ਮਿਲ ਰਹੀ ਹੈ, ਉਹ ਬੈਨੀਫਿਟ ਬਹੁਤ ਜ਼ਿਆਦਾ ਜ਼ਰੂਰੀ ਸੀ।
ਪਰ ਉਹ ਕਹਿ ਰਹੇ ਕਿ ਉਸ ਨਾਲ ਕਰਜ਼ਾ ਵੀ ਕਾਫੀ ਜ਼ਿਆਦਾ ਵਧ ਗਿਆ Punjab ਦੇ ਉੱਤੇ।
Punjab ਦਾ ਕੋਈ ਕਰਜ਼ਾ ਦੇਖੋ, ਕਰ ਜਿੱਥੇ ਅਸੀਂ ਕਰਜ਼ਾ ਚੱਕ ਵੀ ਰਹੇ ਉੱਥੇ ਉਤਾਰ ਵੀ ਰਹੇ ਹਾਂ। ਸਾਡੇ ਤੋਂ ਜ਼ਿਆਦਾ ਸਾਡੀ ਜਿਹੜੀ ਕਰਜ਼ੇ ਦੀ ਕਿਸ਼ਤ ਹੈ, ਤੁਸੀਂ ਸਾਡੇ ਬਜਟ ਤੇ ਦੇਖੋ, ਉਹ ਤੋਂ ਜ਼ਿਆਦਾ ਅਸੀਂ ਉਤਾਰ ਵੀ ਰਹੇ ਹਾਂ, ਪਰ ਜਿਹੜਾ ਕਰਜ਼ਾ ਚੱਕ ਕੇ ਗਏ ਆ। ਪਰ ਅਸੀਂ ਅੱਜ Punjab ਦੇ ਲੋਕਾਂ ਦਾ ਕਮਿਟਮੈਂਟ ਹੈ, ਜੇ Punjab ਦੇ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਅਸੀਂ ਕਰਜ਼ਾ ਵੀ ਲਾਵਾਂਗੇ, Punjab ਦੇ ਲੋਕਾਂ ਨੂੰ ਫੈਸਿਲਿਟੀ ਵੀ ਦੇਵਾਂਗੇ, ਪਰ Punjab ਦੇ ਲੋਕਾਂ ਦੇ ਲਈ ਜੋ ਅਸੀਂ ਕਮਿਟਮੈਂਟ ਦੋ ਹਜ਼ਾਰ ਬਾਈ ਚ ਕਰਕੇ ਉਹਨੂੰ ਇੱਕ ਇੱਕ ਨੂੰ ਪੂਰਾ ਕਰ ਰਹੇ ਹਾਂ। ਇਸ ਕਰਕੇ ਇਹਨਾਂ ਲੋਕਾਂ ਦੀ ਗੱਲਾਂ 'ਚ ਨਾ ਆਓ। ਅੱਜ ਮੈਂ ਗੱਲ ਕਰਾਂ ਖੇਲ ਮੰਤਰੀ ਨੂੰ, ਮੈਂ ਹੁਣੇ ਮੈਂ ਧੰਨਵਾਦ ਕਰਕੇ ਆਇਆ। ਅੱਜ ਮੈਂ ਜਿਸ ਹਲਕੇ ਜਲੰਧਰ ਵੈਸਟ ਤੋਂ ਆਉਂਦਾ, ਜਿਹੜੀ ਖੇਲ ਦੀ ਇੰਡਸਟਰੀ ਹੈ ਏਸ਼ੀਆ ਦੀ ਨੰਬਰ ਵਨ ਜਿਹੜੀ ਮਾਰਕੀਟ ਜਲੰਧਰ ਵੈਸਟ ਦੇ ਵਿੱਚ ਹੈ, ਬਸਤੀ ਨੌ ਦੇ ਵਿੱਚ। ਅਗਰ ਅੱਜ ਖੇਲ ਦੇ ਵਿੱਚ ਅੱਜ ਵਪਾਰੀਆਂ ਦਾ ਜਿਹੜਾ ਕਾਰੋਬਾਰ ਵੱਧ ਗਿਆ, ਕਿਉਂਕਿ ਅੱਜ ਦੇਸ਼ ਦੇ ਵਿੱਚ ਚੌਦਾਂ ਹਜ਼ਾਰ ਕਿੰਨੇ ਲੋਕਾਂ ਨੂੰ ਜਿਹੜਾ ਜਿਹੜਾ ਹੈ ਇਨਾਮ ਚੁਰੰਜਾ ਕਰੋੜ ਰੁਪਇਆ Punjab ਦੀ ਗਵਰਨਮੈਂਟ ਨੇ ਦਿੱਤਾ, ਜਿਹੜੇ ਖਿਡਾਰੀ ਵੱਖ-ਵੱਖ ਖੇਡਾਂ 'ਚ ਖੇਲ ਕੇ ਆਏ ਆ।
ਕ- ਕਿ ਕਈ ਬੱਚਿਆਂ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ। ਅੱਜ ਉਹ ਜਿਹੜੇ ਲ- ਬੱਚਿਆਂ ਦੇ ਕਰਕੇ ਇਸ Punjab ਦੇ ਵਿੱਚ ਜਿਹੜੇ ਲੋਕ ਬੱਚੇ ਨਸ਼ੇ ਦੇ ਵੱਲ ਲੱਗਦੇ ਸੀ ਯੂਥ, ਅੱਜ ਉਹ ਖੇਡਾਂ ਵੱਲ ਲੱਗ ਰਿਹਾ ਕਿ ਸ਼ਾਇਦ ਮੈਨੂੰ ਨੌਕਰੀ ਮਿਲੇਗੀ, ਖੇਡਾਂਗਾ, ਮੈਨੂੰ ਪੈਸਾ ਮਿਲੇਗਾ Punjab ਸਰਕਾਰ ਕੋ। ਤੇ ਜਿਹੜੇ ਸਾਡੇ ਜਿਹੜੇ ਵਪਾਰੀ ਭਰਾ ਸੀ ਸਪੋਰਟਸ ਦੇ, ਉਹਨਾਂ ਦਾ ਜਿਹੜਾ ਕਾਰੋਬਾਰ ਦੇ ਵਿੱਚ ਵਾਧਾ ਬਹੁਤ ਵੱਡਾ ਹੋਇਆ ਤੇ ਹਲਕਾ ਜਲੰਧਰ ਵੈਸਟ ਨੂੰ ਇਹਦੀ ਬਹੁਤ ਵੱਡੀ ਜਿਹੜੀ ਜਿਹੜੀ ਪ੍ਰੋਫਿਟ ਹੈ, ਇਹਦੀ ਜਿਹੜੀ ਚੀਜ਼ ਦੀ ਹੈ, ਇੰਡਸਟਰੀ ਨੂੰ ਫਾਇਦਾ, ਉਹ ਮੇਰੇ ਹਲਕੇ ਨੂੰ ਬਹੁਤ ਹੈ, ਕਿਉਂਕਿ ਇਨ- ਏਸ਼ੀਆ ਦੀ ਨੰਬਰ ਇੱਕ ਜਿਹੜੀ ਮਾਰਕੀਟ ਹੈ ਸਪੋਰਟਸ, ਉਹ ਜਲੰਧਰ ਦੇ ਵਿੱਚ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸ਼ੀਤਲ।
ਬਹੁਤ ਬਹੁਤ ਧੰਨਵਾਦ।
ਸੋ ਇਸ ਤਰ੍ਹਾਂ ਸਾਡਾ ਸ਼ੀਤਲ ਅੰਗੁਰਾਲ, ਜੋ ਕਿ ਸਿੱਧੇ ਤੌਰ ਦੇ ਉੱਤੇ ਦੱਸਦੇ ਨਜ਼ਰ ਆਏ ਨੇ ਕਿ ਕਿਸ ਤਰੀਕੇ ਦੇ ਨਾਲ Punjab ਦਾ ਜਿਹੜਾ ਬਜਟ ਇਸ ਵਾਰ ਪੇਸ਼ ਕੀਤਾ ਗਿਆ, ਉਹ Punjab ਦੇ ਲੋਕਾਂ ਦੀ ਮਹੱਤਵਪੂਰਨ ਆ। ਕੈਮਰਾ ਪਰਸਨ ਹਰਪਾਲ ਦੇ ਨਾਲ ਸਾਇਨ ਅਰੋੜਾ, Living India News, Vidhan Sabha, Chandigarh.